ਦਰਦਨਾਕ ਸੜਕੀ ਹਾਦਸੇ ਦੀ ਮੰਦਭਾਗੀ ਖਬਰ ਮੁਕੇਰੀਆਂ ਨਜ਼ਦੀਕੀ ਪਿੰਡ ਮਸ਼ਾਹਪੁਰ ਦੀ ਹੈ ਜਿੱਥੇ ਮੋਟਰਸਾਈਕਲ ਅਤੇ ਕਾਰ ਦਰਮਿਆਨ ਵਾਪਰੇ ਹਾਦਸੇ ਦੌਰਾਨ ਦੋ ਸਕੇ ਭਰਾਵਾਂ ਰਵੀਦਾਸ ਅਤੇ ਗੁਰਮੀਤ ਲਾਲ ਵਾਸੀ ਬੱਧੂਪੁਰ ਦੀ ਜਾਨ ਚਲੀ ਗਈ ਹਾਦਸੇ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਸਰਬਨ ਸਿੰਘ ਅਤੇ ਚੌਕੀ ਇੰਚਾਰਜ ਪੰਘਾਲਾ ਐਸਆਈ ਰਵਿੰਦਰ ਸਿੰਘ ਹੋਰਾਂ ਦੱਸਿਆ ਕਿ ਦੋਨੋਂ ਸਕੇ ਭਰਾ ਵਾਸੀ ਪਿੰਡ ਬੱਧੂਪੁਰ ਪੰਘਾਲਾ ਵਿਖੇ ਮੰਜਪੁਰ ਰੋਡ ਤੇ ਸਥਿਤ ਬਿਲਡਿੰਗ ਦਾ ਕੰਮ ਕਰਦੇ ਸਨ ਅਤੇ ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਬੰਦ ਕਰਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਜਾ ਰਹੇ ਸਨ ਕਿ ਮੁੱਖ ਮਾਰਗ ਤੇ ਪਿੰਡ ਮਸ਼ਾਹਪੁਰ ਨਜ਼ਦੀਕ ਮੁਕੇਰੀਆਂ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰੀ ਅਤੇ ਇਸ ਹਾਦਸੇ ਵਿੱਚ ਦੋਨੋਂ ਭਰਾਵਾਂ ਦੀ ਜਾਨ ਚਲੀ ਗਈ ਬੇहद ਹੀ ਨਿੱਗੇਸਵਾ ਅਤੇ ਮਿਹਨਤੀ ਭਰਾਵਾਂ ਦੀ ਮੌਤ ਦੀ ਖਬਰ ਸੁਣ ਪਿੰਡ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ ਪੁਲਿਸ ਵੱਲੋਂ ਪਰਿਵਾਰ ਦੇ ਬਿਆਨਾਂ ਤੇ ਕਾਰ ਚਾਲਕ ਖਿਲਾਫ ਬਣਦਾ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਅਰਪਣ ਸਿੰਘ ਜੀ ਹਾਂ ਜੀ ਇਹ ਫਧੂਪੁਰ ਦੇ ਬਿਜ਼ਨਿਸ ਸੀਗੇ ਦੋਨੇ ਭਰਾ ਇਹ ਹੰਗਾਲੇ ਵਿੱਚ ਆਪਣੀ ਬਿਲਡਿੰਗ ਦੀ ਦੁਕਾਨ ਦਾ ਕੰਮ ਕਰਦੇ ਆ ਉੱਥੋਂ ਜਦੋਂ ਸਾਮਾਨ ਨੂੰ ਸੁੱਟੀ ਕਰਕੇ ਆਪਣੇ ਘਰ ਜਾ ਰਹੇ ਸੀਗੇ ਜਦੋਂ ਮਸਾਹਪੁਰ ਤੋਂ ਆਪਣੇ ਕਰਨ ਲਈ ਆਣੇ ਮੋੜ ਤੋਂ ਤੇ ਆਪਣੇ ਮਕੇਰੀਆਂ ਸਾਈਡ ਤੋਂ ਸ਼ਿਫਟ ਯਾਰ ਗੱਡੀ ਆ ਰਹੀ ਸੀ ਬਹੁਤ ਸਪੀਡ ਤੇ ਇਹਨਾਂ ਨੂੰ ਮਗਰੋਂ ਦੋਨਾਂ ਭਰਾਵਾਂ ਨੂੰ ਹਿੱਟ ਕੀਤਾ ਜਿਹੜੇ ਮੌਕੇ ਤੇ ਹੀ ਇਹਨਾਂ ਭਰਾਵਾਂ ਦੋਨਾਂ ਦੀ ਉੱਥੇ ਮੌਤ ਹੋ ਗਈ ਜਿਹੜੀ ਇੰਨੀ ਮੰਦ ਭਾਗੀ ਕਵਰ ਜਦੋਂ ਸਾਨੂੰ ਪਤਾ ਲੱਗਾ ਤੇ ਬਹੁਤ ਹੀ ਦੁੱਖ ਹੋਇਆ ਦੋਨੇ ਭਰਾ ਇਹ ਜਿਹੜੇ ਸੀਗੇ ਇਹ ਘਰ 'ਚ ਇਹੀ ਹੀ ਕਮਾਉਣ ਵਾਲੇ ਸੀਗੇ ਇਹਨਾਂ ਦੇ ਛੋਟੇ-ਛੋਟੇ ਬੱਚੇ ਆ ਬਹੁਤ ਹੀ ਮਲਕੀ ਪਰਿਵਾਰ ਐ ਇਹਨੇ ਸਦਮੇ 'ਚ ਆਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਆਪਣੇ ਜਿੰਨਾ ਵੀ ਜੋ ਵੀ ਕੋਈ ਭੈਣ ਭਾਈ ਜੋ ਵੀ ਇਹਨਾਂ ਦੀ ਮਤ ਕਰ ਸਕਦਾ ਆ ਉਹ ਕਰੇ ਤਾਂ ਪੂਜ ਪ੍ਰਸਾਦ ਤੋਂ ਹੀ ਇਹਹੀ ਬੇਨਤੀ ਕਰਦੇ ਆ ਕਿ ਜਿਹੜੇ ਵੀ ਇਹ ਭਰਾਵਾਂ ਨਾਲ ਇੰਨੀ ਵੱਡੀ ਬਾਰਦਤ ਹੋਈ ਆ ਦੋਨਾਂ ਨਾਲ ਉਨੇ ਸਕੇ ਭਰਾ ਆ ਜੀ ਇਹ ਬਹੁਤ ਹੀ ਮਾੜੇ ਹਾਲਾਤਾਂ ਚੋਂ ਪਰਿਵਾਰ ਇੱਥੇ ਤੱਕ ਪਹੁੰਚਾ ਸੀਗਾ ਇਹਲੇ ਚਲੋ ਮਾੜਾ ਮੋਟਾ ਆਪਣੀ ਰਿਜੀਕ ਦਾ ਕੰਮ ਕਰਦੇ ਸੀਗੇ ਕਿਸੇ ਨਾ ਕੋਈ ਇਹਨਾਂ ਦਾ ਕੋਈ ਕਿਸੇ ਨਾ ਬੈਰ ਨਹੀਂ ਸੀਗਾ ਇੰਨੇ ਚੰਗੇ ਸੀਗੇ ਜੀ ਸਾਡੇ ਸਾਰੇ ਹੀ ਪਿੰਡ ਵਿੱਚ ਇੰਨੀ ਸੋਗ ਦੀ ਲਹਿਰ ਹੈ ਨਾ ਹਲੇ ਦੁਨੀਆ ਸਹਮੀ ਪਈ ਆ ਵੀ ਇਹਨਾਂ ਨੂੰ ਬੰਦ ਦੀ ਕਾਰਵਾਈ ਜਿਨ੍ਹਾਂ ਨੇ ਇਹਨਾਂ ਨੂੰ ਹਟ ਕੀਤਾ ਉਹਨਾਂ ਦੇ ਹੋਣੀ ਚਾਹੀਦੀ ਹੈ ਸਾਡੀ ਇਹ ਮੰਗ ਆ ਜੀ ਇਹਨਾਂ ਨੂੰ ਕੱਲ ਕਰੀਬ 8:00 ਵਜੇ ਸਾਨੂੰ ਮੈਸੇਜ ਆਇਆ ਕਿ ਮਸਾਹ ਪਰ ਮੋਟਰ ਲਾਗੇ ਐਕਸੀਡੈਂਟ ਹੋਇਆ ਦਾ ਜਿਸ ਵਿੱਚ ਦੋ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ। ਉਹ ਦੋਨੇ ਸਗੇ ਭਰਾ ਆਹੀ। ਉਹਨਾਂ ਵਿੱਚ ਜੋ ਵੱਡੇ ਦਾ ਨਾਮ ਹੈ ਗੁਰਮੀਤ ਲਾਲ, ਛੋਟੇ ਦਾ ਨਾਮ ਰਵੀ ਦਾਸ। ਵਾਸੀ ਪਿੰਡ ਵਧੂ ਬਰਕਤ। ਇਹਨਾਂ ਦੀ ਡੈਡ ਮੋਡੀਆਂ ਸਿਵਲ ਹਸਪਤਾਲ ਮੁਕਰੀਰ ਭਾਈ ਜਾ ਰਹੀਆਂ। ਹੁਣ ਗੁਰਮੀਤ ਲਾਲ ਦੇ ਬਿਆਨ ਗੁਰਮੀਤ ਲਾਲ ਦੇ ਲੜਕੇ ਦੇ ਬਿਆਨ ਤੇ ਜਿਹੜਾ ਮਕਦਮਾ ਤੇ ਨੰਬਰ 150 ਨਿਤੀ 25/24 ਇਹ ਅੰਡਰ ਸੈਕਸ਼ਨ 281 106 324 5 ਬੀ ਐਨ ਐਸ ਦਰ ਅੰਦਰ ਰਜਿਸਟਰ ਕੀਤਾ ਗਿਆ ਹੈ ਦੋਸੀ ਜਿਹੜਾ ਹੈ ਤ੍ਰੀ ਹੋ ਚੁੱਕਾ ਹੈ ਦੋਸੀ ਨੂੰ ਵੀ ਸ਼ਾਮ ਤੱਕ ਇਹ ਕਰਤਾਰ ਕਰਨੇ ਚਾਹੁੰਗਾ ਪਰਿਸ਼ਦਾ ਉਹਨਾਂ ਦੀ ਉਮਰ ਇੱਕ ਦੀ 50 ਸਾਲ ਦੀ ਇੱਕ ਦੀ 53 ਸਾਲ ਦਾ ਬੱਚੇ ਉਹਨਾਂ ਦੇ ਤੇ ਇੱਥੇ ਪੰਗਾਲੇ ਉਹ ਬਿਲਡਿੰਗ ਦਾ ਕੰਮ ਕਰਦੇ ਸੀ ਠੀਕ